ਪੰਜਾਬ ਕਾਂਗਰਸ ਦੇ ਲੁਧਿਆਣਾ ਤੋਂ ਮੌਜੂਦਾ MP Ravneet Bittu BJP ਦੇ ਵਿੱਚ ਹੋਏ ਸ਼ਾਮਿਲ। ਕਿਹਾ ਪੰਜਾਬ ਦੇ ਕੰਮ ਕਰਵਾਉਣ ਦੇ ਲਈ ਸੱਤਾ ਧਿਰ ਦੇ ਵਿੱਚ ਹੋਣਾ ਜ਼ਰੂਰੀ। ਲੁਧਿਆਣਾ ਤੋਂ ਹੀ ਚੋਣ ਲੜਨ ਦਾ ਕੀਤਾ ਦਾਅਵਾ। Ravneet ਬਿੱਟੂ ਦੇ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੇ ਕਾਂਗਰਸ ਦਾ ਬਿਆਨ, ਕਿਹਾ ਪਾਰਟੀ ਵੱਲੋਂ ਵੱਧ ਬਿੱਟੂ ਦਾ ਖੁਦ ਦਾ ਨੁਕਸਾਨ, ਦਲ ਬਦਲੂਆਂ ਨੂੰ ਜਨਤਾ ਨਹੀਂ ਕਰਦੀ ਮਾਫ। ਕਾਂਗਰਸ ਨੇ ਬਿੱਟੂ ਦੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ। ਅਕਾਲੀ ਦਲ ਅਤੇ ਬੀਜੇਪੀ ਦੇ ਵਿੱਚ ਗੱਠਜੋੜ ਤੇ ਨਹੀਂ ਬਣੀ ਗੱਲ। ਪੰਜਾਬ ਦੇ ਵਿੱਚ ਇਕੱਲੇ ਹੀ ਲੋਕ ਸਭਾ ਚੋਣਾਂ ਲੜੇਗੀ ਭਾਜਪਾ। ਸੁਨੀਲ ਜਾਖੜ ਨੇ ਕੀਤਾ ਐਲਾਨ, ਬੋਲੇ ਪੰਜਾਬ ਦੇ ਬਿਹਤਰ ਭਵਿੱਖ ਦੇ ਲਈ ਲਿਆ ਫੈਸਲਾ। ਬੀਜੇਪੀ ਨਾਲ ਗੱਠਜੋੜ ਨਾ ਹੋਣ ਤੇ ਸੁਖਬੀਰ ਬਾਦਲ ਦਾ ਪਹਿਲਾ ਬਿਆਨ, ਕਿਹਾ ਅਕਾਲੀ ਦਲ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ, ਸਾਡੇ ਲਈ ਨੰਬਰ ਗੇਮ ਤੋਂ ਵੱਧ ਕੇ ਨੇ ਅਸੂਲ, ਕੌਮ ਤੇ ਪੰਜਾਬ ਦੀ ਰੱਖਿਆ ਦੇ ਲਈ ਬਣੀ ਹੈ ਪਾਰਟੀ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਕਾਂਗਰਸ ਦੀ ਅਹਿਮ ਮੀਟਿੰਗ, ਉਮੀਦਵਾਰਾਂ ਤੇ ਚੋਣ ਕਮੇਟੀ ਨੂੰ ਲੈ ਕੇ ਹੋਈ ਚਰਚਾ। ਪਾਰਟੀ ਇੰਚਾਰਜ ਦੇਵਿੰਦਰ ਯਾਦਵ ਬੋਲੇ, ਆਮ ਆਦਮੀ ਪਾਰਟੀ ਮੁੱਖ ਚੁਣੌਤੀ, ਕਾਂਗਰਸ ਇਕਜੁੱਟ ਹੋ ਕੇ ਮਜ਼ਬੂਤੀ ਨਾਲ ਲੜੇਗੀ ਚੋਣ। ਦਿੱਲੀ 'ਚ ਕੇਜਰੀਵਾਲ ਦੇ ਹੱਕ ਦੇ ਵਿੱਚ ਸਮਰਥਨ ਜੁਟਾ ਰਹੀ ਹੈ ਆਪ। 31 ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਹੋਣ ਵਾਲੀ ਰੈਲੀ ਦੇ ਲਈ ਆਮ ਲੋਕਾਂ ਦਾ ਮੰਗਿਆ ਜਾ ਰਿਹਾ ਸਾਥ। ਘਰ ਘਰ ਜਾ ਕੇ ਲੋਕਾਂ ਨੂੰ ਸੱਦਾ ਦੇ ਰਹੇ ਨੇ ਆਪ ਵਰਕਰ। ਲੋਕ ਸਭਾ ਚੋਣਾਂ ਦੇ ਲਈ ਪੰਜਾਬ ਦੇ ਵਿੱਚ ਬਣਾਏ 24,000 ਤੋਂ ਵੱਧ ਪੋਲਿੰਗ ਸਟੇਸ਼ਨ। ਹਰ ਬੂਥ ਦੀ ਕੈਮਰਿਆਂ ਦੇ ਰਾਹੀਂ ਹੋਵੇਗੀ ਨਿਗਰਾਨੀ। ਫਲਾਈਂਗ ਸਕੁਐਡ ਵਾਹਨਾਂ ਦੇ ਜ਼ਰੀਏ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਵਾਲਿਆਂ ਤੇ ਰੱਖੀ ਜਾ ਰਹੀ ਹੈ ਖਾਸ ਨਜ਼ਰ। ਦਿੱਲੀ ਦੀਆਂ ਸੜਕਾਂ ਤੇ ਕੇਜਰੀਵਾਲ ਨੂੰ ਲੈ ਕੇ ਸੰਗਰਾਮ। ਆਮ ਆਦਮੀ ਪਾਰਟੀ ਨੇ ਪੀਐਮ ਦੀ ਰਿਹਾਇਸ਼ ਦੇ ਘਿਰਾਓ ਦੀ ਕੀਤੀ ਕੋਸ਼ਿਸ਼, ਤਾਂ ਬੀਜੇਪੀ ਨੇ ਕੇਜਰੀਵਾਲ ਦੇ ਅਸਤੀਫੇ ਦੀ ਮੰਗ ਨੂੰ ਲੈ ਕੇ ਕੀਤਾ ਪ੍ਰਦਰਸ਼ਨ। ਹੋਲੇ ਮਹੱਲੇ ਦੇ ਆਖਰੀ ਦਿਨ ਖਾਲਸੇ ਰੰਗ ਦੇ ਵਿੱਚ ਰੰਗਿਆ ਅਨੰਦਪੁਰ ਸਾਹਿਬ। ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘਾਂ ਨੇ ਕੱਢਿਆ ਮਹੱਲਾ, ਘੋੜਿਆਂ ਤੇ ਸਵਾਰ ਹੋ ਕੇ ਦਿਖਾਏ ਜੰਗਜੂ ਕਰਤੱਵ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ 24 ਦੇ ਅਖਾੜੇ ਦੇ ਨਾਲ, 24 ਦੇ ਚੈਂਪੀਅਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਅੱਜ ਅਚਾਨਕ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। MP Ravneet Bittu ਜੋ ਕਿ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਲੁਧਿਆਣਾ ਤੋਂ ਮੌਜੂਦਾ MP Ravneet Bittu, ਜਿਨ੍ਹਾਂ ਨੇ ਕਿ ਬੀਜੇਪੀ ਦਾ ਪੱਲਾ ਫੜਿਆ, ਕਾਂਗਰਸ ਦੇ ਵੱਲੋਂ ਦੋ ਵਾਰ ਲੁਧਿਆਣਾ ਤੋਂ ਜਿਹੜੇ ਕਿ MP ਬਣੇ, ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਨੇ ਤੇ ਬੀਜੇਪੀ ਦੇ ਵਿੱਚ ਮੌਕਾ ਦੇਣ ਦੇ ਲਈ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ। Ravneet ਬਿੱਟੂ ਦੇ ਵੱਲੋਂ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦਾ ਇਸ ਜੁਆਇਨਿੰਗ ਦੇ ਬਾਅਦ ਧੰਨਵਾਦ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ 10 ਸਾਲ ਤੋਂ ਮੇਰੇ ਗ੍ਰਹਿ ਮੰਤਰੀ ਦੇ ਨਾਲ ਗੂੜ੍ਹੇ ਸਬੰਧ ਨੇ, ਪੰਜਾਬ ਦੀ ਸਿਆਸਤ ਵਿਚਲਾ ਗੈਪ ਭਰਾਂਗੇ, ਲੁਧਿਆਣਾ ਤੋਂ ਹੀ ਚੋਣ ਲੜਾਂਗਾ। ravneet bittu ਦੇ ਵੱਲੋਂ ਇਹ ਵੀ ਦਾਅਵਾ ਕਰ ਦਿੱਤਾ ਗਿਆ ਕਿ ਲੁਧਿਆਣਾ ਤੋਂ ਹੀ ਚੋਣ ਲੜਾਂਗਾ, ਪੰਜਾਬ ਦੇ ਕੰਮ ਕਰਵਾਉਣ ਦੇ ਸੱਤਾ ਧਿਰ ਦੇ ਵਿੱਚ ਹੋਣਾ ਜ਼ਰੂਰੀ ਹੈ। ravneet bittu ਨੇ ਜੁਆਇਨਿੰਗ ਤੋਂ ਬਾਅਦ 'ਚ ਵੱਡਾ ਬਿਆਨ ਦਿੱਤਾ। ਤੁਹਾਨੂੰ ਨਾਲ ਹੀ ਇਹ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਦਿੱਲੀ ਦੇ ਵਿੱਚ ਬੀਜੇਪੀ ਹੈੱਡਕੁਆਰਟਰ ਦੇ ਵਿੱਚ ਇਹ ਵੱਡੀ ਜੁਆਇਨਿੰਗ ਹੋਈ। ਅਚਾਨਕ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ravneet bittu ਜਿਹੜੇ ਕਿ ਲੁਧਿਆਣਾ ਤੋਂ ਮੌਜੂਦਾ MP Congress party ਦੇ, ਲਗਾਤਾਰ ਦੋ ਵਾਰ 2014 ਦੇ ਵਿੱਚ, 2019 ਦੇ ਵਿੱਚ ਜਿਹੜੇ ਕਿ ਲੁਧਿਆਣਾ ਤੋਂ MP ਬਣੇ। ਇਸ ਤੋਂ ਪਹਿਲਾਂ 2009 ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਕਿ ਕਾਂਗਰਸ ਪਾਰਟੀ ਦੇ MP ਰਹਿ ਚੁੱਕੇ ਨੇ, ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਤੇ ਆਖਰਕਾਰ ਜਦੋਂ 24 ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਅਜੇ ਕਾਂਗਰਸ ਪਾਰਟੀ ਵੱਲੋਂ, ਬੀਜੇਪੀ ਵੱਲੋਂ ਉਮੀਦਵਾਰਾਂ ਦਾ ਐਲਾਨ ਕਰਨਾ ਬਾਕੀ ਹੈ, ਤਾਂ ਇਸ ਦੇ ਵਿਚਾਲੇ ਇਹ ਵੱਡੀ ਜੁਆਇਨਿੰਗ ਹੋਈ ਹੈ। ravneet bittu ਨੇ ਬੀਜੇਪੀ ਦਾ ਪੱਲਾ ਫੜ ਲਿਆ।
ravneet bittu, उनसे हम बात करते थे। रवनीत, आप जो है पीएम की नीतियों का विरोध करते थे, अब पीएम के पक्ष में रहेंगे?
नहीं, मैंने तो सिर्फ किसान जो बिल आया था, मैं ही, आपको याद है, पहला स्पीकर मैं ही था उसके उस वक्त जब बोल रहा था पार्लियामेंट में, तो वो उन्होंने वापस लिया। और उस टाइम क्या था, जो अकाली दल सहयोग में मंत्री थे, उन्होंने गमरा कोई ऐसी चीज करके भी नहीं, हमारी जिम्मेवारी है, हम बिल्कुल आप बिल लेके आओ, तो उसके बाद वो बैकफुट पे हो गए। पर लेकिन अब हमारी इसी मुद्दों पे बातचीत, चाहे प्राइम मिनिस्टर साहब हों, चाहे एचएम साहब हो, जो लगातार मेरी उनसे, क्योंकि एक पारिवारिक संबंध है उनके साथ, तो बातचीत होती रही है। और पंजाब के लिए, किसानों के लिए भी, मजदूरों के लिए भी, इंडस्ट्री के लिए भी सबसे अच्छी अच्छी चीजें पंजाब में लेके जाएंगे, ये आपको मैं विश्वास दिलाता हूं। और MP तो मुझे 3 बार लोगों ने बना ही दिया, तो MP बन के वहां पे ऑपोजिशन में बैठ के वो क्या फायदा। तो लोग कुछ वहां पे चाहते भी हैं ना डेवलपमेंट, जब बड़े प्रोजेक्ट आए, जो पंजाब एक बॉर्डर स्टेट है, उसे कैसे ड्रग्स से निकालना है, कैसे किसानों को खुशहाल करना है, वो काम करेंगे।
हाँ सर, अगर हम बात करें सर, मैं अभी भी किसानों के कई मुद्दे हैं, उसको लेकर के किसान जो है पंजाब में धरने पर बैठे हुए हैं, क्या आपको लगता है कि इसे भी सोल्व आप कर सकेंगे?
मैंने कहा जी 100%। किसान कौन है? हम किसान हैं, किसान हमारा है। अगर उनसे कोई बात करेगा, उनकी कोई बात पॉजिटिव पहुंचाएगा तभी होती है ना ये चीजें, कोई रिश्ते बनेंगे, संबंध हो, हमारे संबंध हैं इनके साथ, पार्टी से पहले भी संबंध थे, अब भी संबंध है। और लोग देखेंगे आगे जब ये रिजल्ट आएगा जून 4 के बाद में, पंजाब के लिए सबसे बड़ा हिस्सा चीजों का हमें मिलेगा। मैं ये विश्वास और मेरी बातचीत होके हमने एंट्री की है।
हाँ सर, अगर हम बात करें सर, लीगेसी भी लेकिन आपकी बड़ी थी, आपके दादाजी थे, आपके परिवार के और भी सदस्य थे कांग्रेस में, अब आप जो है अब बीजेपी में आ गए हैं।
कांग्रेस बिल्कुल, अभी प्रश्न पूछा था किसी ने, मैंने कहा जो सरदार बेअंत सिंह की कुर्बानी वो पंजाब के लिए है, पंजाब के लोगों के लिए है, हिंदू, सिख, मुस्लिम, ईसाई सबके लिए है, किसी एक चीज के लिए थोड़ी पंजाब शांत हुआ। मतलब कि कांग्रेसी थोड़ी वहां पे मारे जा रहे थे, वहां तो सारे पंजाबी मारे जा रहे थे। जो अमन शांति आई है वो सारे पंजाब में आई है, इसलिए उस टाइम उनके साथ तो बीजेपी भी था, उनके साथ अकाली दल भी था, सीपीआई सीपीएम भी थे, बीएसपी भी थे, सब इकट्ठे होकर उन्होंने वो नॉर्मलसी की है। और उनका ही पंजाब है, उनके पंजाब को आगे लेके जाना जो उनका विजन था वो मेरा काम है।
आज सर आखिरी सवाल जानना चाहूंगा, लुधियाना से ही चुनाव लड़ेंगे?
100% लुधियाना से। और पंजाबी भागता थोड़ी है कभी, पंजाब में लुधियाना से ही चुनाव लड़ेंगे।
ठीक है, बहुत
सिर्फ मैं इसलिए पार्टी, मैंने कहा 3 बार मुझे MP बनाया उन लोगों ने, कोई कमी नहीं छोड़ी मुझे। लेकिन जब यहाँ ऑपोजिशन में बैठते थे आके तो सोचते थे यार हमारी भी कभी बारी आ, हम भी कुछ काम कर सकें अपने लिए। ये फैसला इसलिए लिया।
ठीक है, बहुत धन्यवाद। कैप्टन प्रकाश गुप्ता के साथ विनीत कुमार, न्यूज़।
ਤਾਂ ਉਧਰ ravneet bittu ਤੇ ਕਾਂਗਰਸ ਦਾ ਪਹਿਲਾ ਬਿਆਨ ਆਇਆ। ਬਿੱਟੂ ਦੇ ਜਾਣ ਤੇ ਰਾਜਾ ਵੜਿੰਗ ਬੋਲੇ ਨੇ, ਪਾਰਟੀ ਦੇ ਨੁਕਸਾਨ ਦੇ ਨਾਲੋਂ ਬਿੱਟੂ ਦਾ ਵੱਡਾ ਨੁਕਸਾਨ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ। ਬਿੱਟੂ ਦੇ ਪਰਿਵਾਰ ਨੂੰ ਕਾਂਗਰਸ ਨੇ ਬਹੁਤ ਕੁਝ ਦਿੱਤਾ ਹੈ। ਰਾਜਾ ਵੜਿੰਗ ਦਾ ਕਹਿਣਾ ਕਿ ਬਿੱਟੂ ਦੇ ਪਰਿਵਾਰ ਨੂੰ ਕਾਂਗਰਸ ਦੇ ਵੱਲੋਂ ਬਹੁਤ ਕੁਝ ਦਿੱਤਾ ਗਿਆ ਹੈ। ਬੇਅੰਤ ਸਿੰਘ ਨੂੰ ਮੁੱਖ ਮੰਤਰੀ ਬਣਾਇਆ। ਬਿੱਟੂ ਵਰਗੇ ਦਲ ਬਦਲੂਆਂ ਨੂੰ ਜਨਤਾ ਮਾਫ ਨਹੀਂ ਕਰੇਗੀ। ਇਹ ਵੀ ਤਿੱਖਾ ਪਲਟਵਾਰ ਰਾਜਾ ਵੜਿੰਗ ਦੇ ਵੱਲੋਂ ravneet bittu ਤੇ ਕੀਤਾ ਗਿਆ ਕਿ ਬਿੱਟੂ ਵਰਗੇ ਦਲ ਬਦਲੂਆਂ ਨੂੰ ਜਨਤਾ ਮਾਫ ਨਹੀਂ ਕਰੇਗੀ। ਸੋ ਕਾਂਗਰਸ ਦਾ ravneet bittu ਨੂੰ ਲੈ ਕੇ ਜਿਹੜਾ ਬਿਆਨ ਆਇਆ, ਬਿੱਟੂ ਦੇ ਜਾਣ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ ਕਿ ਪਾਰਟੀ ਦੇ ਨੁਕਸਾਨ ਦੇ ਨਾਲੋਂ ਬਿੱਟੂ ਦਾ ਵੱਡਾ ਨੁਕਸਾਨ ਹੈ।
पार्टी का नुकसान तो है, लेकिन बिट्टू जी का ज्यादा बड़ा नुकसान हुआ। बिट्टू जी की पहचान एज ए MP कम थी, बिट्टू जी की पहचान एज ए कांग्रेसी ज्यादा थी।
ऐसे पकड़ लो, ऐसे।
उससे मेरे को लगता है कि बहुत बड़ा जो नुकसान, अब बिट्टू जी एक खाली MP बन के रह जाएंगे, क्या हो जाएगा। लेकिन मेरे को लगता है कि नैतिकता की कोई बात नहीं रहेगी। और हमारे यहाँ पर कहते हैं कि बुरे वक्त में किसी को छोड़ के नहीं जाना। जो जो पार्टी छोड़ के जा रहा है, आप देख लेना उसका नतीजा, क्योंकि जनता जानती है इस समय पे जाना, चाहे वो चब्बेवाल गया है, चाहे वो जीपी गया है, चाहे वो अपने बिट्टू भाई साहब गए हैं, देख लेना जनता वो माफ नहीं करेगी। I am telling you. अब उसको पार्टी ने इतना दिया और उसको पार्टी से बैठ के बात करनी चाहिए। अगर कोई ऐसी बात भी थी, इस तरीके से जाना नहीं चाहिए था, लेकिन आप देख लेना नतीजा क्या होगा।
देखो, मैं समझता हूँ कि ये कांग्रेस की साइड से अच्छी बात है, क्योंकि कभी बैलेंस मैंने को तो कभी स्टेटमेंट बैलेंस थी नहीं। और दूसरी बात है, जो लोग इस सिचुएशन में भी अगर बीजेपी का साथ दे रहे हैं जो देश को बांट रही है, तो मेरा ख्याल है मेरे को कोई आश्चर्य नहीं होगा कि और भी अगर और भी कोई जाना चाहे, अगर और भी जाना चाहे, खुल के जाए और लोगों को पता चले, छुपके छुपके क्यों जाना है।
ravneet bittu ਦੇ ਕਾਂਗਰਸ ਦੇ ਵਿੱਚ ਚਲੇ ਜਾਣ ਤੇ ਅਕਾਲੀ ਦਲ ਦੇ ਸੀਨੀਅਰ ਲੀਡਰ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਕਿਹਾ ਕਿ ਜੇ ਬਿੱਟੂ ਬੀਜੇਪੀ ਦੇ ਵਿੱਚ ਜਾ ਸਕਦਾ ਹੈ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਲੈਗੇਸੀ ਬੇਅੰਤ ਸਿੰਘ ਦੀ ਲੈਗੇਸੀ ਹੈ। ਉਹ ਕਹਿੰਦਾ ਉਸੇ ਲੈਗੇਸੀ ਨੂੰ ਮੈਂ ਕਾਇਮ ਰੱਖਿਆ ਨਾ, ਕਿਉਂਕਿ ਉਹਨਾਂ ਨੇ ਪੰਜਾਬ ਲਈ ਸ਼ਹਾਦਤ ਦਿੱਤੀ ਸੀ, ਮੈਂ ਹੁਣ ਦੇਸ਼ ਲਈ ਸੋਚ ਕੇ ਫੈਸਲਾ ਕੀਤਾ। ਮਤਲਬ ਸਾਰਾ ਕੁਝ ਕਰਕੇ, ਸਾਰਾ ਟੱਬਰ ਸੱਤਾ ਦਾ ਆਨੰਦ ਮਾਣ ਕੇ, ਭੂਆ ਜੀ ਮੰਤਰੀ, ਭਰਾ ਮੰਤਰੀ, ਆਪ ਮੈਂਬਰ ਪਾਰਲੀਮੈਂਟ, ਦਾਦਾ ਮੁੱਖ ਮੰਤਰੀ, ਤੇ ਉਦੋਂ ਬਾਅਦ ਜਦ ਮੌਕਾ ਲੱਗਿਆ ਹਮ ਕਿਸਕੇ ਔਰ ਤੁਮ ਕਿਸਕੇ ਕਹਿ ਕੇ ਵਿਹਲੇ ਹੋਏ। ਦੇਖੋ, ਮੈਂ ਇਸ ਗੱਲ ਨਾਲ ਕਹਿੰਦਾ, ਇਹ ਇੱਕ ਬਦਕਿਸਮਤੀ ਹੈ ਦੇਸ਼ ਦੀ ਵੀ ਤੇ ਲੋਕਾਂ ਦੀ ਵੀ ਕਿ ਉਹ ਲੋਕ ਉਹਨਾਂ ਲੋਕਾਂ ਨੂੰ ਨੇਤਾ ਚੁਣਦੇ ਨੇ ਜਿਨ੍ਹਾਂ ਦੀ ਕੋਈ ਕਮਿਟਮੈਂਟ ਹੀ ਨਹੀਂ। ਜਿਹੜੇ ਲੋਕਾਂ ਦੀ ਕੋਈ ਪੋਲੀਟੀਕਲ ਕਮਿਟਮੈਂਟ ਨਹੀਂ ਗੀ, ਉਹ ਲੋਕ ਕਦੇ ਲੋਕਾਂ ਲਈ committed. So it's very unfortunate, ਪਰ ਚਲੋ ਮੈਂ ਕਹਿੰਦਾ ਚੰਗਾ ਹੋਇਆ, ਚੰਗਾ ਹੋਇਆ। ਕਿਵੇਂ? ਬਹੁਤ ਚੰਗਾ ਹੋਇਆ। ਨਾਲੇ ਤਾਂ ਭਾਰਤੀ ਜਨਤਾ ਪਾਰਟੀ ਨੂੰ ਜਿਵੇਂ ਲੱਗਦਾ ਕਿ ਪਤਾ ਨਹੀਂ ਸਵਾਰੀਆਂ ਬਾਹਲੀਆਂ ਬਿਠਾ ਕੇ ਤੇ ਬੇੜੀ ਸਿਰੇ ਲੱਗ ਜੂਗੀ, ਮੈਨੂੰ ਲੱਗਦਾ ਡੁੱਬਣ ਦੇ ਨੇੜੇ ਆ ਕੰਮ।
ravneet bittu ਦੀ ਇਸ ਜੁਆਇਨਿੰਗ ਤੋਂ ਠੀਕ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਨੂੰ ਲੈ ਕੇ ਵੀ ਫਾਈਨਲ ਫੈਸਲਾ ਹੋਇਆ। 24 ਦੇ ਅਖਾੜੇ ਦੇ ਵਿੱਚ ਦੋਵੇਂ ਪਾਰਟੀਆਂ ਆਪਣੇ ਦਮ ਤੇ ਮੈਦਾਨ ਦੇ ਵਿੱਚ ਨਿਤਰਨਗੀਆਂ, ਕਿਉਂਕਿ ਗੱਠਜੋੜ ਵਾਲੀ ਗੱਲ ਨਹੀਂ ਬਣ ਸਕੀ। ਬੀਜੇਪੀ ਨੇ ਕਿਹਾ ਕਿ ਪੰਜਾਬ ਦੀ ਭਲਾਈ ਦੇ ਲਈ ਇਕੱਲੇ ਚੋਣਾਂ ਲੜਾਂਗੇ, ਤਾਂ ਅੱਗੋਂ ਅਕਾਲੀ ਦਲ ਦਾ ਕਹਿਣਾ ਹੈ ਕਿ ਸਾਡੇ ਲਈ ਨੰਬਰ ਗੇਮ ਤੋਂ ਅਸੂਲ ਵੱਧ ਅਹਿਮ ਨੇ।
कभी हाँ कभी ना है ही नहीं, अभी नेगोशिएशन चल रहा है। मुझे लगता है 2-3 दिन में स्थिति स्पष्ट हो जाएगी।
20 ਮਾਰਚ ਦਾ ਉਹ ਦਿਨ ਜਦੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ news18 ਤੇ ਵੱਡਾ ਬਿਆਨ ਦਿੱਤਾ। ਅਕਾਲੀ ਦਲ ਬੀਜੇਪੀ ਗੱਠਜੋੜ ਨੂੰ ਲੈ ਕੇ 2-3 ਦਿਨਾਂ ਦੇ ਵਿੱਚ ਸਥਿਤੀ ਸਪਸ਼ਟ ਹੋਣ ਦੀ ਗੱਲ ਕਹੀ ਤੇ ਆਖਰਕਾਰ ਸਥਿਤੀ ਸਪਸ਼ਟ ਹੋ ਚੁੱਕੀ ਹੈ। 9 ਮਾਸ ਮੁੜ ਇਕੱਠੇ ਨਹੀਂ ਹੋ ਰਹੇ, ਯਾਨੀ ਅਕਾਲੀ ਦਲ ਬੀਜੇਪੀ ਦੋਵੇਂ ਧਿਰਾਂ 24 ਦੇ ਅਖਾੜੇ 'ਚ ਇੱਕ ਦੂਜੇ ਦੇ ਖਿਲਾਫ ਨਿੱਤਰਨ ਜਾ ਰਹੀਆਂ ਨੇ, ਕਿਉਂਕਿ ਗੱਠਜੋੜ ਤੇ ਫੁੱਲ ਸਟਾਪ ਲੱਗ ਚੁੱਕਾ ਹੈ। ਖੁਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਾਹਮਣੇ ਆਏ ਤੇ ਜਾਣਕਾਰੀ ਦਿੱਤੀ ਕਿ ਪੰਜਾਬ ਦੀ ਭਲਾਈ ਲਈ ਇਕੱਲੇ ਚੋਣਾਂ ਲੜਾਂਗੇ, ਪੰਜਾਬ ਦੇ ਬਿਹਤਰ ਭਵਿੱਖ ਦੇ ਲਈ ਫੈਸਲਾ ਲਿਆ ਗਿਆ।
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭਵਿੱਖ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਵਪਾਰੀ, ਪੰਜਾਬ ਦੇ ਸਨਅਤਕਾਰ, ਪੰਜਾਬ ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ।
ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਵੀ ਬਿਆਨ ਦੇਣ ਦੇ ਵਿੱਚ ਦੇਰੀ ਨਾ ਕੀਤੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੇ ਲਈ ਨੰਬਰ ਗੇਮ ਤੋਂ ਅਸੂਲ ਵੱਧ ਅਹਿਮ ਨੇ। ਅਸੀਂ ਸਰਕਾਰ ਬਣਾਉਣ ਦੇ ਲਈ ਪਾਰਟੀ ਨਹੀਂ ਬਣਾਈ, ਦਿੱਲੀ ਵਾਲੇ ਵੋਟ ਦੀ ਸਿਆਸਤ ਕਰਦੇ ਨੇ।
ਸ਼੍ਰੋਮਣੀ ਅਕਾਲੀ ਦਲ ਇਹ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਇੱਕ ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਜ਼ਿਆਦਾ ਇੰਪੋਰਟੈਂਟ ਹੈ ਨੰਬਰ ਗੇਮ ਤੋਂ। 103 ਸਾਲਾਂ ਵਿੱਚ ਅਕਾਲੀ ਦਲ ਨੇ ਕਿ ਸਰਕਾਰ ਬਣਾਉਣ ਵਾਸਤੇ ਪਾਰਟੀ ਨਹੀਂ ਬਣਾਈ, ਕੌਮ ਦੀ ਰੱਖਿਆ, ਪੰਜਾਬ ਦੀ ਰੱਖਿਆ, ਪੰਜਾਬੀਆਂ ਦੀ ਵਿੱਚ ਭਾਈਚਾਰਕ ਸਾਂਝ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ।
ਸਾਲ 2020 ਦੇ ਵਿੱਚ ਜਦੋਂ ਕਿਸਾਨ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਕਰ ਰਹੇ ਸਨ, ਤਾਂ ਇਸੇ ਦੌਰਾਨ ਅਕਾਲੀ ਦਲ ਬੀਜੇਪੀ ਦੇ ਰਾਹ ਵੱਖ-ਵੱਖ ਹੋਏ ਤੇ 24 ਦੇ ਅਖਾੜੇ 'ਚ ਮੁੜ ਚਰਚਾ ਗੱਠਜੋੜ ਦੀ ਹੋਈ, ਪਰ ਹੁਣ ਫਾਈਨਲ ਫੈਸਲਾ ਹੋ ਚੁੱਕਾ ਹੈ। ਅਕਾਲੀ ਦਲ ਤੇ ਬੀਜੇਪੀ ਆਪਣੇ ਦਮ ਤੇ ਹੀ ਚੋਣ ਲੜਨਗੇ। Bureau report, news18 Punjab. ਤਾਂ ਉਧਰ ਪੰਜਾਬ ਦੇ ਵਿੱਚ ਕਾਂਗਰਸ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀ ਵਿੱਢ ਦਿੱਤੀ ਹੈ। ਚੰਡੀਗੜ੍ਹ ਦੇ ਵਿੱਚ ਵੱਡੀ ਬੈਠਕ ਦੇ ਵਿੱਚ ਉਮੀਦਵਾਰਾਂ ਤੇ ਚੋਣ ਕੈਂਪੇਨ ਬਾਰੇ ਮੰਥਨ ਹੋਇਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਅੰਦਰ ਮੰਥਨ ਦਾ ਦੌਰ ਜਾਰੀ ਹੈ। ਚੰਡੀਗੜ੍ਹ ਦੇ ਵਿੱਚ ਪਾਰਟੀ ਦੀ ਅਹਿਮ ਮੀਟਿੰਗ ਦੇ ਵਿੱਚ ਤਮਾਮ ਸੀਨੀਅਰ ਲੀਡਰ ਸ਼ਾਮਲ ਹੋਏ। ਲੋਕ ਸਭਾ ਚੋਣਾਂ ਦੇ ਲਈ ਸੰਭਾਵਿਤ ਉਮੀਦਵਾਰਾਂ ਬਾਰੇ ਚਰਚਾ ਕੀਤੀ ਗਈ। ਕੰਪੇਨ ਕਮੇਟੀ ਦੀ ਬਣਤਰ, ਬੂਥ ਪੱਧਰ ਤੱਕ ਤਾਲਮੇਲ ਬਣਾਉਣ ਦੇ ਲਈ ਵਿਚਾਰ ਚਰਚਾ ਹੋਈ। ਮੰਥਨ ਹੋਇਆ ਕਿ ਚੋਣ ਪਿੜ ਦੇ ਵਿੱਚ ਕਿਵੇਂ ਜਾਣਾ ਹੈ, ਕਿਹੜੇ ਮੁੱਦਿਆਂ ਤੇ ਫੋਕਸ ਕਰਨਾ ਹੈ ਤੇ ਕਿਹੜੀ-ਕਿਹੜੀ ਸੀਟ ਤੇ ਕਿਵੇਂ-ਕਿਵੇਂ ਤਿਆਰੀ ਕਰਨੀ ਹੈ।
ये 2 महीने जो बचे हैं अभी, इसमें पंजाब प्रदेश कांग्रेस कमेटी एकजुट होकर मजबूती के साथ इस चुनाव के लिए तैयारी जो थी हमारी, वो पूरी तरीके से तैयार है। अब निश्चित ही कैंपेन हमारी जल्द शुरू होगी। कैंपेन कमेटीज़, कुछ कमेटीज़ के बारे में चर्चा हुई है, वो कमेटीज़ हम फॉर्म करेंगे और चुनाव को एक व्यवस्थित तरीके से इसको आगे बढ़ाने का काम करेंगे।
ਕਾਂਗਰਸ ਸੂਬੇ ਦੇ ਅੰਦਰ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੂੰ ਹੀ ਮੁੱਖ ਚੁਣੌਤੀ ਦੇ ਰੂਪ ਦੇ ਵਿੱਚ ਦੇਖ ਰਹੀ ਹੈ ਅਤੇ ਦਾਅਵਾ ਇਹ ਹੈ ਕਿ ਵਿਧਾਨ ਸਭਾ ਚੋਣਾਂ ਦੀ ਥਾਂ ਇਸ ਵਾਰ ਪਾਰਟੀ ਇਕਜੁੱਟ ਹੋ ਕੇ ਜ਼ਿਆਦਾ ਮਜ਼ਬੂਤੀ ਦੇ ਨਾਲ ਚੋਣ ਲੜੇਗੀ।
जल्दी हम, क्योंकि लास्ट फेज़ में हैं, उस बारे में भी आज हमने इसमें मीटिंग में चर्चा की थी, तो उचित समय पर निश्चित ही हम मजबूत कैंडिडेट उतारने का काम करेंगे।
2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੀਐਮ ਮੋਦੀ ਦੀ ਲਹਿਰ ਹੋਣ ਦੇ ਬਾਵਜੂਦ ਕਾਂਗਰਸ ਨੂੰ ਪੰਜਾਬ ਅੰਦਰ 13 ਵਿੱਚੋਂ 8 ਸੀਟਾਂ ਮਿਲੀਆਂ ਸਨ। ਕਾਂਗਰਸ ਨੂੰ 2019 ਵਾਲਾ ਪ੍ਰਦਰਸ਼ਨ ਦੁਹਰਾਉਣ ਜਾਂ ਉਸ ਤੋਂ ਬਿਹਤਰ ਕਰਨ ਦੇ ਲਈ ਜ਼ਿਆਦਾ ਮਿਹਨਤ ਤੇ ਬਿਹਤਰ ਪਲਾਨਿੰਗ ਦੀ ਜ਼ਰੂਰਤ ਹੈ, ਕਿਉਂਕਿ ਇਸ ਵਾਰ ਮੁਕਾਬਲਾ ਚਾਰ ਕੋਨਾ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18.
ਹੁਣ ਗੱਲ ਹੋਵੇਗੀ ਦੇਸ਼ ਦੀ ਰਾਜਧਾਨੀ ਦਿੱਲੀ ਦੀ, ਜਿੱਥੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪ੍ਰਦਰਸ਼ਨ ਹੋ ਰਹੇ ਨੇ। ਆਪ ਵਰਕਰਾਂ ਨੇ ਪ੍ਰਧਾਨ ਮੰਤਰੀ ਰਿਹਾਇਸ਼ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਭਾਜਪਾ ਵਰਕਰਾਂ ਨੇ ਕੇਜਰੀਵਾਲ ਤੋਂ ਅਸਤੀਫੇ ਦੀ ਮੰਗ ਕਰਦਿਆਂ ਜ਼ੋਰਦਾਰ ਪ੍ਰਦਰਸ਼ਨ ਕੀਤਾ।
ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਦਿੱਲੀ 'ਚ ਸੜਕਾਂ ਤੇ ਸੰਗਰਾਮ ਜਾਰੀ ਹੈ, ਜਿਸ ਦੀ ਹਾਮੀ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਇਹ ਦੋ ਤਸਵੀਰਾਂ ਭਰਦੀਆਂ ਨੇ। ਆਮ ਆਦਮੀ ਪਾਰਟੀ ਨੇ ਪ੍ਰਧਾਨ ਮੰਤਰੀ ਦੀ ਰਿਹਾਇਸ਼ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਦਿੱਲੀ ਪੁਲਿਸ ਦੇ ਜਵਾਨਾਂ ਨੇ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ, ਜਿਸ ਤੇ ਵੱਡੀ ਗਿਣਤੀ 'ਚ ਆਪ ਵਰਕਰਾਂ ਨੇ ਉੱਥੇ ਹੀ ਜ਼ੋਰਦਾਰ ਪ੍ਰਦਰਸ਼ਨ ਕੀਤਾ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਸਮੇਤ ਕਈ ਵਰਕਰ ਸੜਕ ਤੇ ਲੇਟ ਗਏ। ਇਸ ਦੌਰਾਨ ਪੁਲਿਸ ਦਾ ਵੀ ਐਕਸ਼ਨ ਨਜ਼ਰ ਆਇਆ ਤੇ ਕਈ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਹਿਰਾਸਤ 'ਚ ਵੀ ਲੈ ਲਿਆ। ਉਧਰ ਹਰਜੋਤ ਬੈਂਸ ਨੇ ਭਾਜਪਾ ਤੇ ਕੇਂਦਰੀ ਜਾਂਚ ਏਜੰਸੀਆਂ ਦੀ ਦੁਰਵਰਤੋਂ ਕਰਨ ਦੇ ਇਲਜ਼ਾਮ ਲਾਏ ਤੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨਾ ਸਿਰਫ ਕੇਜਰੀਵਾਲ ਸਗੋਂ ਆਪ ਦੇ ਆਮ ਵਰਕਰਾਂ ਤੋਂ ਵੀ ਡਰਦੇ ਨੇ।
भाजपा की इस तानाशाही के खिलाफ और जिस तरीके से भाजपा सेंट्रल एजेंसीज का मिसयूज कर रही है इसके खिलाफ। और आज मैं आपको बता दूं, बहुत बहुत बार बार हर चौक पर, हर चौरस्ते पर बैरिकेडिंग लगाई हुई है ताकि आज हजारों साथी दिल्ली में अपने प्रधानमंत्री से पूछने जाना चाहते हैं कि आपको अरविंद केजरीवाल से इतना डर क्यों लगता है। और मैं तो इस बात के हैरान हूं, प्रधानमंत्री मोदी अरविंद केजरीवाल जी से तो डरते ही डरते हैं, पर मोदी जी हम जैसे आम लोगों से, नौजवानों से भी डरते।
ਉਧਰ ਦਿੱਲੀ 'ਚ ਮੈਟਰੋ ਸਟੇਸ਼ਨ ਦੇ ਪਟੇਲ ਚੌਂਕ ਤੇ ਵੀ ਇਹੀ ਹਾਲ ਰਿਹਾ। ਇੱਥੇ ਵੀ ਪੀਐਮ ਰਿਹਾਇਸ਼ ਘੇਰਨ ਲਈ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚੇ, ਪਰ ਪਹਿਲਾਂ ਤੋਂ ਹੀ ਤਿਆਰ ਬਰ ਤਿਆਰ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਬੱਸਾਂ 'ਚ ਬਿਠਾ ਲਿਆ ਤੇ ਇਸ ਦੌਰਾਨ ਇੱਕ ਪ੍ਰਦਰਸ਼ਨਕਾਰੀ ਸੜਕ ਤੇ ਹੀ ਲੇਟ ਗਿਆ, ਜਿਸ ਨੂੰ ਪੁਲਿਸ ਚੱਕ ਕੇ ਲੈ ਗਈ।
तमाम मेट्रो स्टेशन पर दिल्ली पुलिस तैनात रही, नाकाबंदी कर दी गई और जैसे ही कार्यकर्ता पहुंचे उन्हें मौका देखते ही डिटेन कर लिया गया। तस्वीरें आपके सामने हैं कि किस तरीके से कार्यकर्ताओं को पटेल चौक मेट्रो स्टेशन पर डिटेन किया जा रहा है, उन्हें बस में भरा जा रहा है।
ਇੱਕ ਪਾਸੇ ਆਪ ਨੇ ਮੋਰਚਾ ਖੋਲ੍ਹਿਆ ਤਾਂ ਦੂਜੇ ਪਾਸੇ ਭਾਜਪਾ ਵਰਕਰਾਂ ਨੇ ਵੀ ਕੇਜਰੀਵਾਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਤੇ ਦਿੱਲੀ ਸਕੱਤਰੇਤ ਦਾ ਘਿਰਾਓ ਕਰਨ ਲਈ ਕੂਚ ਕੀਤਾ, ਪਰ ਰਾਹ 'ਚ ਹੀ ਪ੍ਰਦਰਸ਼ਨਕਾਰੀਆਂ ਦਾ ਟਾਕਰਾ ਦਿੱਲੀ ਪੁਲਿਸ ਨਾਲ ਹੋਇਆ, ਜਿਸ ਨੇ ਵਾਟਰ ਕੈਨਨ ਦੀ ਵਰਤੋਂ ਕਰਕੇ ਭਾਜਪਾ ਵਰਕਰਾਂ ਨੂੰ ਖਦੇੜ ਦਿੱਤਾ। ਇਸ ਪ੍ਰਦਰਸ਼ਨ 'ਚ ਭਾਜਪਾ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਵੀ ਸ਼ਾਮਿਲ ਹੋਏ ਤੇ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਦੀ ਮੰਗ ਕੀਤੀ।
ये अरविंद केजरीवाल वही हैं जो कहते थे मुख्यमंत्री की कुर्सी मैं अपने जूते की नोक पर रखता हूं। आज जूता भी नहीं है और नोक भी नहीं है। और आप कहते हैं कि जो क्रिमिनल जेल के अंदर जैसे गैंग ऑपरेट करते हैं, जैसे एक्सटॉर्शनिस्ट गैंग ऑपरेट करते हैं जेल से, कहते हैं मैं ऐसे मुख्यमंत्री का दफ्तर ऑपरेट करूंगा। आपकी क्या डरे क्यों हुए हो आप? क्या आपको ये डर है कि आपकी चोरियां पकड़ी गई, आप बाहर नहीं आएंगे? आप इतना डरे क्यों हुए हैं? कोई आपके पास अधिकार नहीं है, इसलिए आज हम सड़कों पे हैं। अरविंद केजरीवाल जैसा भ्रष्ट, करप्ट, शराब के घोटाले करने वाला, जेल में जाने वाला मुख्यमंत्री नहीं रह सकता।
ਜ਼ਿਕਰਯੋਗ ਹੈ ਕਿ ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਈਡੀ ਨੇ 21 ਮਾਰਚ ਨੂੰ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਬਾਅਦ ਦਿੱਲੀ ਦੀ ਰਾਊਜ਼ ਵੈਨਿਊ ਕੋਰਟ ਨੇ ਉਹਨਾਂ ਨੂੰ 28 ਮਾਰਚ ਤੱਕ ਰਿਮਾਂਡ ਤੇ ਭੇਜ ਦਿੱਤਾ ਤੇ ਹੁਣ ਕੇਜਰੀਵਾਲ ਜੇਲ੍ਹ ਤੋਂ ਹੀ ਸਰਕਾਰ ਚਲਾ ਰਹੇ ਨੇ। ਦਿੱਲੀ ਤੋਂ ਰਵੀ ਮਿਸ਼ਰਾ, news18 punjab.